ਤੇ ਪਿਆਰਿਓ, ਇੱਕ ਬੇਨਤੀ ਕਰਾਂ, ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਏ ਹੋ। ਵਡਹੰਸ ਕੀ ਵਾਰ ਦੇ ਅੰਦਰ ਨਾ ਮੇਰੇ ਸਤਿਗੁਰ ਦੇ ਬੜੇ ਪਿਆਰੇ ਬੋਲ ਨੇ। ਗੁਰੂ ਕਿਆ ਸਿਖਾ, ਤੈਨੂੰ ਕਿਤੇ ਮਹਿਸੂਸ ਹੋ ਸਕੇ, ਤੇਰਾ ਹਿਰਦਾ ਅਹਿਸਾਸ ਕਰ ਸਕੇ ਕਿ ਅਸਲ ਵਿੱਚ ਧੰਨ ਗੁਰੂ ਰਾਮਦਾਸ ਐਡੇ ਵੱਡੇ ਸਤਿਗੁਰ ਨੇ, ਜਿਹੜੇ ਭਾਈ ਜਦੋਂ ਸੰਸਾਰ ਵਿੱਚ ਕੁਝ ਵੀ ਨਹੀਂ ਸੀ, ਧੰਨ ਗੁਰੂ ਰਾਮਦਾਸ ਉਸ ਵੇਲੇ ਵੀ ਨਿਰਗੁਣ ਰੂਪ ਦੇ ਅੰਦਰ ਹਾਜ਼ਰ ਸੀ। ਪਿਆਰਿਓ, ਇਹ ਭੱਟਾਂ ਨੇ ਜਦੋਂ ਕਿਤੇ ਵਡਿਆਈ ਪੜੋ ਨਾ, 60 ਸਵਈਏ ਨੇ, ਉਹਦੇ ਵਿੱਚੋਂ ਵੀ ਇੱਕ ਬਚਨ ਲਵਾਂਗਾ ਕਿ ਕਿੱਡੇ ਵੱਡੇ ਸਤਿਗੁਰੂ ਨੇ, ਕਿੰਨੀ ਵਡਿਆਈ ਹੈ, ਕੈਸੀ ਬਖਸ਼ਿਸ਼ ਦੇ ਮਾਲਕ ਨੇ। ਤੇ ਆਹ ਦੋ ਬਚਨ ਬੜੇ ਪਿਆਰ ਨਾਲ ਸੁਣਿਆ ਜੇ। ਤੂੰ ਸਤਿਗੁਰੂ ਚੌਹੋਂ ਜੁਗੀ, ਇਹ ਅਖੀਰਲਾ ਸਵਈਆ ਹੈ, ਭੱਟ ਸਾਹਿਬਾਨ ਕਿਰਪਾ ਕਰਦੇ ਨੇ। ਤੂੰ ਸਤਿਗੁਰ ਚੌਹੋਂ ਜੁਗੀ ਆਪ ਆਪੇ ਪਰਮੇਸ਼ਰ, ਸੁਰ ਨਰ ਸਾਧਕ ਸਿੱਧ ਸਿੱਖ ਸਿਵੰਤ ਧੁਰਹਿ ਧੁਰ, ਆਦ ਜੁਗਾਦੀ ਅਨਾਦ ਕਲਾ ਧਾਰੀ ਤ੍ਰਿਹ ਲੋਅ, ਅਗਮ ਨਿਗਮ ਉਦਰਨ ਜਰਾ ਜੰਮਹਿ ਆਰੋ, ਗੁਰ ਅਮਰਦਾਸ ਥਿਰ ਥਪਿਓ ਪਰਗਾਮੀ ਤਾਰਨ ਤਰਨ, ਅਗ ਅੰਤਕ ਬੱਧਿਐ ਨਾ ਸਲ ਕਵ, ਗੁਰੂ ਰਾਮਦਾਸ ਤੇਰੀ ਸ਼ਰਨ। ਹੁਣ ਆਹ ਬਚਨ ਸੁਣਿਆ ਜੇ, ਕਹਿਣ ਲੱਗੇ ਤੇਰੀ ਵਡਿਆਈ ਤੂੰ ਖੈਂ ਜਾਣਦਾ, ਤੁਧ ਜੇਵਡ ਅਵਰ ਨਾ ਕੋਈ। ਅਸਲ ਵਿੱਚ ਸਤਿਗੁਰੂ ਤੇਰੀ ਵਡਿਆਈ ਨੂੰ ਤੂੰ ਆਪ ਹੀ ਜਾਣਦਾ ਖੈਂ, ਮੈਂ ਕੀ ਕਥ ਸਕਣਾ ਹਾਂ, ਮੈਂ ਕੀ ਆਖ ਸਕਣਾ ਵਾਂ। ਕਿਆ ਹੂੰ ਕਥੀ ਕਥੇ ਕਤ ਦੇਖਾਂ ਮੈਂ ਅਕਥ ਨਾ ਕਥਨਾ ਜਾਈ, ਜੋ ਤੁਧ ਭਾਵੈ ਸੋਈ ਆਖਾਂ ਤਿਲ ਤੇਰੀ ਵਡਿਆਈ। ਬਚਨ ਬੜਾ ਪਿਆਰਾ ਹੈ ਜੀ, ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵਡ ਅਵਰ ਨਾ ਕੋਈ। ਤੇ ਅੱਗੇ ਪਾਤਸ਼ਾਹ ਕਹਿੰਦੇ ਨੇ ਭਾਈ ਐਸੀ ਬਰਕਤ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਦੀ, ਐਸੀ ਵਡਿਆਈ ਹੈ, ਤੂੰ ਭੰਨਣ ਘੜਨ ਸਮਰੱਥ ਦਾਤਾਰ ਹੈ, ਤੁਧ ਅੱਗੇ ਮੰਗਣ ਨੋ ਹੱਥ ਜੋੜ ਖਲੀ ਸਭ ਕੋਈ। ਆਪ ਜੀ ਵੇਖੋਗੇ harmandirsahib ਦੇ ਅੰਦਰ ਕੀ ਸਿੱਖ ਕਿਸੇ ਵੀ ਮਜ਼ਹਬ ਦੇ ਲੋਕ ਆਉਂਦੇ ਨੇ, ਕੇਵਲ ਇੱਥੋਂ ਤੱਕ ਗੱਲ ਹੈ ਧੰਨ ਗੁਰੂ ਰਾਮਦਾਸ ਸਾਹਿਬ ਬਾਣੀ ਵਿੱਚ ਉਸ ਵਡਿਆਈ ਦਾ ਜ਼ਿਕਰ ਕਰਦੇ ਨੇ, ਕਹਿੰਦੇ ਨਹੀਂ, ਜੋ ਭਾਈ ਦ੍ਰਿਸ਼ਟਮਾਨ ਤੋਂ ਅੱਗੇ ਦੀ ਖੇਡ ਹੈ, ਜੋ ਕੁਝ ਸਾਨੂੰ ਨਜ਼ਰ ਵੀ ਨਹੀਂ ਆ ਰਿਹਾ, ਅੱਗੇ ਪਾਤਸ਼ਾਹ ਕਹਿੰਦੇ ਨੇ ਉਹ ਕੁਝ ਵੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਹੱਥ ਜੋੜ ਕੇ ਖਲੇ ਨੇ। ਪਿਆਰਿਓ, ਉਹ ਬਚਨ ਹੈ, ਤੁਧ ਜੇਵਡ ਦਾਤਾਰ ਮੈਂ ਕੋਈ ਨਦਰ ਨਾ ਆਵਈ, ਤੁਧ ਸਭ ਸੈ ਨੂੰ ਦਾਨ ਦਿੱਤਾ, ਖੰਡੀ ਵਰਭੰਡੀ ਪਾਤਾਲਈ ਪੁਰਈ ਸਭ ਲੋਈ। ਐਡੀ ਵੱਡੀ ਵਡਿਆਈ ਹੈ ਧੰਨ ਗੁਰੂ ਰਾਮਦਾਸ ਦੀ, ਆਖੋ ਸਤਨਾਮ।